ਕਿਸ ਤਰ੍ਹਾਂ ਦੇ ਜੇਕਰ ਲੋਕਾਂ ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ?
ਬਹੁਤ ਬਹੁਤ ਪਿਆਰ ਮਿਲ ਰਿਹਾ, ਬਹੁਤ ਬਹੁਤ ਪਿਆਰ ਮਿਲ ਰਿਹਾ।
ਭਾਰਤੀ ਜਨਤਾ ਪਾਰਟੀ ਪਹਿਲੀ ਵਾਰ ਆਪਣੇ ਦਮ ਦੇ ਉੱਤੇ 13 ਦੀਆਂ 13 ਸੀਟਾਂ 'ਚ ਲੜ ਰਹੀ ਹੈ।
ਬਹੁਤ ਵਧੀਆ ਗੱਲ ਹੈ। ਇਹ ਬਹੁਤ ਵੱਡੀ ਗਲਤੀ ਸੀ ਸਾਡੀ ਕਿ ਆਪਾਂ
ਸੰਗਰੂਰ ਹਲਕੇ ਦੀ ਗੱਲ ਕੀਤੀ ਹੈ, 25 ਸਾਲ ਦਾ ਸਮਾਂ ਹੋ ਗਿਆ ਲੋਕਾਂ ਦੀ ਸੇਵਾ ਕਰ ਰਹੇ ਹੋ ਪਿੰਡ ਪਿੰਡ ਜਾ ਕੇ।
ਦੇਖੋ, ਇਹ ਇਲੈਕਸ਼ਨ ਅਰਵਿੰਦ ਖੰਨਾ ਨਹੀਂ ਲੜ ਰਿਹਾ, ਇਹ ਇਲੈਕਸ਼ਨ ਮੋਦੀ ਸਾਹਿਬ ਦੀ ਇਲੈਕਸ਼ਨ ਹੈ।
ਜੇਕਰ ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਇੱਕ ਪਾਸੇ ਕਿਸਾਨਾਂ ਦਾ ਵਿਰੋਧ ਨਜ਼ਰ ਆਉਂਦਾ, ਭਾਰੀ ਗਿਣਤੀ ਦੇ ਵਿੱਚ ਪੁਲਿਸ ਵੱਲ ਨਾਲ ਲੈ ਕੇ ਚੱਲਣਾ ਪੈਂਦਾ।
ਦੇਖੋ, ਕਿਸਾਨ ਜਿਹੜੇ ਅਸਲੀ ਕਿਸਾਨ ਨੇ, I think ਉਹ ਕੋਈ ਵਿਰੋਧ ਨਹੀਂ ਕਰ ਰਹੇ ਹੈਗੇ।
ਜਿੱਥੇ ਰਾਜਸੀ ਪਾਰਟੀਆਂ ਦੇ ਵੱਲੋਂ ਚੋਣ ਪ੍ਰਚਾਰ ਤੇਜ਼ ਕੀਤਾ ਹੋਇਆ, ਉੱਥੇ ਹੀ ਜੇਕਰ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਅਰਵਿੰਦ ਖੰਨਾ ਜੀ ਦੀ ਗੱਲ ਕੀਤੀ ਜਾਵੇ ਤਾਂ ਲਗਾਤਾਰ ਹਲਕਾ ਸੰਗਰੂਰ ਦੇ ਵਿੱਚ ਵਿਚਰ ਰਹੇ ਨੇ। ਖੰਨਾ ਸਾਹਿਬ, ਕਿਸ ਤਰ੍ਹਾਂ ਦੇ ਜੇਕਰ ਲੋਕਾਂ ਦੀ ਗੱਲ ਕੀਤੀ ਜਾਵੇ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ?
ਬਹੁਤ ਬਹੁਤ ਪਿਆਰ ਮਿਲ ਰਿਹਾ, ਬਹੁਤ ਬਹੁਤ ਪਿਆਰ ਮਿਲ ਰਿਹਾ।
ਖੰਨਾ ਸਾਹਿਬ, ਰੋਡ ਸ਼ੋਅ ਵੀ ਕੱਢੇ ਨੇ, ਉਹਨਾਂ ਵਿੱਚ ਵੀ ਵੇਖਿਆ ਕਿ ਵੱਡੀ ਗਿਣਤੀ ਦੇ ਵਿੱਚ ਵੱਡਾ ਇਕੱਠ ਨਜ਼ਰ ਆਉਂਦਾ ਸੀ।
ਬਿਲਕੁਲ, ਬਹੁਤ ਵੱਡਾ ਇਕੱਠ ਸੀਗਾ, ਬਹੁਤ ਉਤਸ਼ਾਹ ਸੀ। ਇੱਕ ਤਾਂ ਹੁੰਦਾ ਜੋ ਜ਼ਬਰਦਸਤੀ ਇਕੱਠ ਕਰਾਂਦਾ ਹੈ, ਇੱਕ ਹੁੰਦਾ ਜਿੱਥੇ ਆਪ ਹੀ ਲੋਕ ਆ ਰਹੇ ਹੈ, ਆਪ ਹੀ ਉਤਸ਼ਾਹ ਹੈ ਉਹਨਾਂ ਦੇ ਵਿੱਚ। ਤੇ ਖਾਸ ਕਰਕੇ ਸਾਡੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਮੋਦੀ ਸਾਹਿਬ ਦੇ ਜੋ ਕੰਮ ਹਨ ਪਿਛਲੇ 10 ਸਾਲ ਦੇ, ਉਹ ਉਹਨਾਂ ਨੂੰ ਕੰਮਾਂ ਨੂੰ ਦੇਖ ਕੇ ਲੋਕ, ਪੰਜਾਬ ਦੇ ਵੀ ਲੋਕ ਅੱਜ ਮੋਦੀ ਸਾਹਿਬ ਨੂੰ ਬਹੁਤ ਵੱਡੇ ਪੱਧਰ ਤੇ ਵੋਟ ਪਾਣਾ ਚਾਹ ਰਹੇ ਹਨ।
ਖੰਨਾ ਸਾਹਿਬ, ਕੀ ਕੇਂਦਰ ਸਰਕਾਰ ਦੇ ਵੱਲੋਂ ਕੋਈ ਵੱਡਾ ਨੇਤਾ ਸੰਗਰੂਰ ਦੇ ਵਿੱਚ ਆ ਰਿਹਾ?
ਦੇਖੋ, ਕੇਂਦਰ ਸਰਕਾਰ ਵੱਲੋਂ ਹੁਣ ਦੇਖਦੇ ਹਾਂ ਅਗਲੇ 2-4 ਦਿਨ ਤੇ ਕੌਣ ਆ ਰਿਹਾ। ਅੱਜ ਤੇ ਕੱਲ ਤੇ ਮੱਧ ਪ੍ਰਦੇਸ਼ ਦੇ ਸੀਐਮ ਆ ਰਹੇ ਆ ਬਰਨਾਲੇ। ਹੁਣ ਦੇਖਦੇ ਕਿ ਇੱਥੇ ਕੋਈ ਵੱਡਾ ਚਿਹਰਾ ਆ ਸਕਦਾ ਹੈ, ਚਾਹੇ ਅਮਿਤ ਸ਼ਾਹ ਜੀ ਦੇ ਕੋਲ ਹੋ, ਕੱਲ ਸ਼ੇਖਾਵਤ ਸਾਹਿਬ ਆਏ ਸੀ ਤੇ ਸੀਐਮ ਸਾਹਿਬ ਆ ਰਹੇ ਹੈ। ਦੇਖਦੇ ਹਾਂ ਅਗਲੇ 2-4 ਦਿਨ, ਕਿਉਂਕਿ ਉਹਨਾਂ ਦੇ ਵੀ ਪ੍ਰੋਗਰਾਮ ਟਾਈਟ ਹੈ, 3-4 ਦਿਨ ਰਹਿ ਗਏ, ਕੋਸ਼ਿਸ਼ ਇਹ ਹੈਗੀ, ਪਰ ਉਹਨਾਂ ਵੱਡੇ ਨੇਤਿਆਂ ਦਾ ਆਸ਼ੀਰਵਾਦ ਸਾਡੇ ਸਿਰ ਤੇ ਜ਼ਰੂਰ ਹੈ ਔਰ ਚਾਹੇ ਆਉਣ ਪਹਿਲੀ ਤਾਰੀਖ ਤੋਂ ਜਾਂ ਪਹਿਲੀ ਤਾਰੀਖ ਤੋਂ ਪਹਿਲਾਂ, ਪਰ ਆਵਾਂਗੇ ਜ਼ਰੂਰ, ਚਾਹੇ ਪਹਿਲੀ ਤਾਰੀਖ ਤੋਂ ਬਾਅਦ, ਤੇ ਇੱਥੇ ਸੁਧਾਰਨਾ ਹੈ ਇਸ ਇਲਾਕੇ ਨੂੰ ਤਾਂ ਆਉਣਗੇ।
ਖੰਨਾ ਸਾਹਿਬ, ਕੀ ਲੱਗਦਾ ਪੰਜਾਬ ਦੇ ਮਾਹੌਲ ਦੀ ਗੱਲ ਕੀਤੀ ਹੈ, ਭਾਰਤੀ ਜਨਤਾ ਪਾਰਟੀ ਪਹਿਲੀ ਵਾਰ ਆਪਣੇ ਦਮ ਦੇ ਉੱਤੇ 13 ਦੀਆਂ 13 ਸੀਟਾਂ 'ਚ ਲੜ ਰਹੀ ਹੈ।
ਬਹੁਤ ਵਧੀਆ ਗੱਲ ਹੈ। ਇਹ ਬਹੁਤ ਵੱਡੀ ਗਲਤੀ ਸੀ ਸਾਡੀ ਕਿ ਆਪਾਂ ਅਕਾਲੀ ਦਲ ਦੇ ਥੱਲੇ ਲੱਗ ਕੇ ਆਪਾਂ ਇਲੈਕਸ਼ਨ ਲੜਦੇ ਸੀ। ਅੱਜ ਤੁਸੀਂ ਦੇਖ ਸਕਦੇ ਹੋ ਕਿ ਸ਼ਹਿਰਾਂ ਦੇ ਵਿੱਚ ਖਾਸ ਕਰਕੇ ਕਿੰਨਾ ਉਤਸ਼ਾਹ ਹੈ ਸਾਡੇ ਸਾਰਿਆਂ ਦੇ ਵਿੱਚ, ਤੇ ਮੈਨੂੰ ਲੱਗਦਾ ਹੈ ਕਿ ਅੱਜ ਸਮੇਂ ਦੇ ਨਾਲ ਇਹ ਜੋ ਮਾਹੌਲ ਬਣ ਰਿਹਾ, ਜਿਵੇਂ ਜਿਵੇਂ ਸਮਾਂ ਅੱਗੇ ਵੱਧਦਾ ਹੈ, ਇਹ ਸਾਰਾ ਮਾਹੌਲ ਭਾਰਤੀ ਜਨਤਾ ਪਾਰਟੀ ਬਹੁਤ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਹਾਂ, ਪਿਆਰ ਮਿਲੇਗਾ ਇਹਨਾਂ ਨੂੰ।
ਖੰਨਾ ਸਾਹਿਬ ਦਾ ਮੁਕਾਬਲਾ ਕਿਸ ਨਾਲ ਵੇਖ ਰਹੇ ਹੋ, ਕਰਕੇ ਲਗਾਤਾਰ ਹਲਕਾ ਲੋਕ ਸਭਾ ਸੰਗਰੂਰ ਦੇ ਵਿੱਚ ਵਿਚਰ ਰਹੇ ਹੋ ਪਿਛਲੇ ਲੰਮੇ ਸਮੇਂ ਤੋਂ? ਜੇਕਰ ਸੰਗਰੂਰ ਹਲਕੇ ਦੀ ਗੱਲ ਕੀਤੀ ਹੈ, 25 ਸਾਲ ਦਾ ਸਮਾਂ ਹੋ ਗਿਆ ਲੋਕਾਂ ਦੀ ਸੇਵਾ ਕਰ ਰਹੇ ਹੋ ਪਿੰਡ ਪਿੰਡ ਜਾ ਕੇ।
ਦੇਖੋ, ਇਹ ਇਲੈਕਸ਼ਨ ਅਰਵਿੰਦ ਖੰਨਾ ਨਹੀਂ ਲੜ ਰਿਹਾ, ਇਹ ਇਲੈਕਸ਼ਨ ਮੋਦੀ ਸਾਹਿਬ ਦੀ ਇਲੈਕਸ਼ਨ ਹੈ। ਲੋਕਾਂ ਨੇ ਅਰਵਿੰਦ ਖੰਨਾ ਤੇ ਇੱਕ ਜ਼ਰੀਆ ਹੀ ਹੈ। ਗੱਲ ਇਹ ਹੈ ਕਿ ਲੋਕ ਅੱਜ ਮੋਦੀ ਸਾਹਿਬ ਦੇ ਕੰਮ ਤੇ, ਮੋਦੀ ਸਾਹਿਬ ਦੀ ਸੋਚ ਤੇ, ਮੋਦੀ ਸਾਹਿਬ ਦੀ ਗਾਰੰਟੀਜ਼ ਤੇ ਵੋਟ ਪਾ ਰਹੇ ਹੈ। ਜੋ ਚਾਹੇ 370 ਦੀ ਗੱਲ ਕਰ ਲਈਏ, ਰਾਮ ਮੰਦਿਰ ਦੀ ਗੱਲ ਕਰ ਲਈਏ, ਅੱਜ ਜੋ ਵੋਟਾਂ ਪੈ ਰਹੀ ਹੈ ਉਹ ਮੋਦੀ ਸਾਹਿਬ ਦੇ ਨਾਮ ਤੇ, ਮੋਦੀ ਸਾਹਿਬ ਦੇ ਕੰਮ ਤੇ ਪੈ ਰਹੀ ਹੈ। ਆਪਾਂ ਤਾਂ ਇੱਕ ਛੋਟੇ ਸੇ ਕਾਰਜਕਰਤਾ ਹੈ ਪਾਰਟੀ ਦੇ, ਇਹ ਲੋਕਾਂ ਨੇ ਮੋਦੀ ਸਾਹਿਬ ਨੂੰ ਵੋਟ ਪਾਣੀ ਹੈ। ਜੋ ਹੰਕਾਰਾ ਮਿਲ ਰਿਹਾ ਹੈ, ਇਹ ਮੋਦੀ ਸਾਹਿਬ ਦੇ ਕਰਕੇ ਹੰਕਾਰਾ ਮਿਲ ਰਿਹਾ ਸਾਨੂੰ।
ਜੀ ਬਿਲਕੁਲ, ਇਹ ਸੀ ਅਰਵਿੰਦ ਖੰਨਾ ਜੋ ਲੋਕ ਸਭਾ ਹਲਕਾ ਸੰਗਰੂਰ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ। ਉਹਨਾਂ ਦਾ ਕਹਿਣਾ ਕਿ ਇਸ ਵਾਰ ਮੋਦੀ ਦੇ, ਜੋ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਦੇ ਨਾਂ ਤੇ ਵੋਟ ਮਿਲਣੀ ਆ, ਨਾ ਕਿ ਅਰਵਿੰਦ ਖੰਨਾ ਦਾ ਸਿਰਫ ਇੱਕ ਜਰੀਆ ਬਣਿਆ ਹੋਇਆ। ਅਰਵਿੰਦ ਖੰਨਾ ਨੇ ਜੋ ਇੱਕ ਜਰੀਆ ਬਣੇ ਹੋਏ ਨੇ, ਜੋ ਲਗਾਤਾਰ ਸੰਗਰੂਰ ਲੋਕ ਸਭਾ ਹਲਕਾ ਦੇ ਵਿੱਚ ਲਗਾਤਾਰ ਜਾ ਰਹੇ ਨੇ। ਉੱਥੇ ਹੀ ਜੋ ਆਗੂ ਵਰਕਰ ਨੇ, ਉਹਨਾਂ ਨਾਲ ਗੱਲ ਕਰ ਰਹੇ ਨੇ। ਸਰ, ਕਿਸ ਤਰ੍ਹਾਂ ਵੇਖਦੇ ਹੋ, ਲਗਾਤਾਰ ਦੇਖਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਦੀ ਜੋ ਮੁਹਿੰਮ ਆ ਲਗਾਤਾਰ ਤੇਜ਼ ਹੁੰਦੀ ਜਾ ਰਹੀ ਹੈ?
ਦੇਖੋ, ਵੈਸੇ ਤਾਂ ਇਹ ਗਊਸ਼ਾਲਾ ਹੈ, ਇੱਥੇ ਕੋਈ ਪੋਲੀਟੀਕਲ ਇਸ ਤਰ੍ਹਾਂ ਦਾ ਬਿਆਨ ਦੇਣਾ ਵਾਜਬ ਨਹੀਂ ਹੈ, ਲੇਕਿਨ ਅਸੀਂ ਦੇਖ ਰਹੇ ਹਾਂ ਕਿ ਹਿੰਦੂ ਇਕੱਠੇ ਹੋ ਰਹੇ ਨੇ, ਚਾਹੇ ਉਹ ਜਿੰਨੇ ਵੀ ਹਿੰਦੂ ਨੇ, ਕੋਈ ਵੀ ਜਾਤ ਹੈ, ਚਾਹੇ ਉਹ ਬ੍ਰਾਹਮਣ ਸਭਾ ਹੈ, ਚਾਹੇ ਉਹ ਖੱਤਰੀ ਸਭਾ ਹੈ, ਚਾਹੇ ਕੋਈ ਵੀ ਹੈਗੇ ਨੇ, ਉਹ ਸਾਰੇ ਹਿੰਦੂ ਇਕੱਠੇ ਹੋ ਰਹੇ ਨੇ ਔਰ ਮੋਦੀ ਸਾਹਿਬ ਦਾ ਸਾਰੇ ਦੇਸ਼ ਦੇ ਵਿੱਚ ਬਹੁਤ ਜ਼ਿਆਦਾ ਪ੍ਰਚਾਰ ਹੋ ਰਿਹਾ ਹੈ। ਔਰ ਪੰਜਾਬ ਦੀ ਹੁਣ ਜੋ ਲਾਸਟ ਇਲੈਕਸ਼ਨ ਜੋ ਡੇਟ ਰੱਖੀ ਹੋਈ ਹੈ ਪੰਜਾਬ ਦੀ, ਮੇਰੇ ਖਿਆਲ ਦੇ ਵਿੱਚ ਮੋਦੀ ਸਾਹਿਬ ਇਸ ਵਾਰੀ ਫੇਰ ਦੇਸ਼ ਦੇ ਪ੍ਰਧਾਨ ਮੰਤਰੀ ਬਣਨਗੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ।
ਜੇਕਰ ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਇੱਕ ਪਾਸੇ ਕਿਸਾਨਾਂ ਦਾ ਵਿਰੋਧ ਨਜ਼ਰ ਆਉਂਦਾ, ਭਾਰੀ ਗਿਣਤੀ ਦੇ ਵਿੱਚ ਪੁਲਿਸ ਵੱਲ ਨਾਲ ਲੈ ਕੇ ਚੱਲਣਾ ਪੈਂਦਾ।
ਦੇਖੋ, ਕਿਸਾਨ ਜਿਹੜੇ ਅਸਲੀ ਕਿਸਾਨ ਨੇ, I think ਉਹ ਕੋਈ ਵਿਰੋਧ ਨਹੀਂ ਕਰ ਰਹੇ ਹੈਗੇ। ਉਹ ਇੱਕ ਪੋਲੀਟੀਕਲੀ ਹੀ ਸਟੰਟ ਬਣੇ ਹੋਏ ਨੇ। ਉਹ ਦੂਸਰੀਆਂ ਪਾਰਟੀਆਂ ਬੀਜੇਪੀ ਨੂੰ ਨੀਚਾ ਦਿਖਾਉਣ ਲਈ ਇਸ ਤਰ੍ਹਾਂ ਦੇ ਸਟੰਟ ਕਰ ਰਹੀਆਂ ਹੈਗੀਆਂ ਨੇ। ਜੋ ਅਸਲੀ ਕਿਸਾਨ ਹੈ ਉਹ ਆਪਣਾ ਕੰਮ ਹੀ ਕਰ ਰਿਹਾ, ਉਹ ਖੇਤਾਂ ਦੇ ਵਿੱਚ ਹੀ ਹੈ, ਉਹ ਆਪਣੀ ਕਣਕ ਵੇਚ ਰਿਹਾ ਹੈ ਜਾਂ ਮੰਡੀਆਂ ਦੇ ਵਿੱਚ ਹੈਗਾ ਹੈ। ਇਸ ਤਰ੍ਹਾਂ ਦੇ ਕੋਈ ਸਟੰਟ ਕੋਈ ਜ਼ਿਆਦਾ, ਹਰੇਕ ਬੰਦਾ ਅੱਜ ਕੱਲ੍ਹ ਪੜ੍ਹਿਆ ਲਿਖਿਆ ਸਿਆਣਾ ਹੈ, ਉਹਨਾਂ ਨੂੰ ਪਤਾ ਹੈ ਵੀ ਅਸੀਂ ਕਿਸ ਕਿਸ ਨੂੰ ਵੋਟ ਪਾਣੀ ਹੈ। ਸੋ ਇਸ ਕਰਕੇ ਇਸ ਚੀਜ਼ ਦਾ ਕੋਈ ਜ਼ਿਆਦਾ ਫੈਕਟਰ ਨਹੀਂ ਹੈਗਾ।
ਜੀ ਬਿਲਕੁਲ, ਜੇਕਰ ਅਰਵਿੰਦ ਖੰਨਾ ਜੀ ਦੀ ਗੱਲ ਕੀਤੀ ਜਾਵੇ ਜਾਂ ਫਿਰ ਕਾਰਜਕਰਤਾ ਦੀ ਗੱਲ ਕੀਤੀ ਜਾਵੇ, ਉਹਨਾਂ ਦਾ ਕਹਿਣਾ ਕਿ ਇਸ ਵਾਰ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਪਹਿਲੀ ਵਾਰ ਆਪਣੇ ਦਮ ਦੇ ਉੱਤੇ ਲੜ ਰਹੀ ਹੈ, ਪਰ ਉੱਥੇ ਹੀ ਵੱਡੀ ਗਿਣਤੀ ਦੇ ਵਿੱਚ ਜਿੱਤ ਪ੍ਰਾਪਤ ਕਰੇਗੀ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੱਧੂ, Sanjha TV, ਸੰਗਰੂਰ।